ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਆਪਾਂ ਕਾਲੀ ਦਾਲ ਬਣਾ ਕੇ ਤਿਆਰ ਕਰਾਂਗੇ। ਇੱਥੇ ਮੈਂ ਲਈ ਸੀ ਇੱਕ ਕੌਲੀ ਕਾਲੇ ਮਾਵਾਂ ਦੀ ਦਾਲ ਤੇ ਉਸ ਤੋਂ ਅੱਧੀ ਕੌਲੀ ਛੋਲਿਆਂ ਦੀ ਦਾਲ ਤੇ ਉਸ ਤੋਂ ਵੀ ਅੱਧੀ ਕੌਲੀ ਤੋਂ ਵੀ ਘੱਟ ਲਏ ਆਪਾਂ ਰਾਜਮਾ, ਤੇ ਇਹਨਾਂ ਨੂੰ ਮੈਂ ਸਾਫ਼ ਕਰਕੇ ਰੱਖ ਲਿਆ ਸੀ ਤੇ ਹੁਣ ਮੈਂ ਇਹਨਾਂ ਨੂੰ ਧੋ ਲਵਾਂਗੀ ਪਤੀਲੇ ਵਿੱਚ ਪਾ ਕੇ। ਤੇ ਦਾਲ ਮੈਂ ਪਤੀਲੇ ਵਿੱਚ ਪਾ ਲਈ ਸੀ ਤੇ ਆਪਾਂ ਇਹਨੂੰ ਮਿਕਸ ਕਰਤਾ ਤੇ ਹੁਣ ਇਹਨੂੰ ਮੈਂ ਤਿੰਨ ਚਾਰ ਪਾਣੀ ਦਾਲ ਨੂੰ ਧੋ ਕੇ ਰੱਖ ਦੇਵਾਂਗੀ। ਦਾਲ ਨੂੰ ਮੈਂ ਚਾਰ ਪੰਜ ਪਾਣੀ ਧੋ ਕੇ ਰੱਖ ਲਿਆ ਸੀ ਤੇ ਦਾਲ ਨੂੰ ਹੁਣ ਆਪਾਂ ਕੁੱਕਰ ਦੇ ਵਿੱਚ ਪਾ ਦੇਵਾਂਗੇ। ਦਾਲ ਨੂੰ ਆਪਾਂ ਕੁੱਕਰ ਦੇ ਵਿੱਚ ਪਾਤਾ ਸੀ ਤੇ ਇੱਥੇ ਇੱਕ ਚਮਚਾ ਮੈਂ ਨਮਕ ਪਾ ਦੇਵਾਂਗੀ। ਅੱਧਾ ਚਮਚਾ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ, ਅੱਧਾ ਚਮਚਾ ਪਾਵਾਂਗੇ ਹਲਦੀ ਪਾਊਡਰ। ਇੱਥੇ ਮੈਂ ਲਿਆ ਸੀ ਲਸਣ ਨੂੰ ਬਰੀਕ ਕੱਟ ਲਿਆ ਸੀ ਤੇ ਲਸਣ ਪਾ ਦੇਵਾਂਗੇ। ਅਦਰਕ ਵੀ ਪਾਵਾਂਗੇ ਬਰੀਕ ਕੱਟ ਕੇ। ਤੇ ਇੱਥੇ ਲਈ ਸੀ ਆਪਾਂ ਕਾਲੀ ਇਲਾਚੀ, ਕਾਲੀ ਇਲਾਚੀ ਦਾ ਮੂੰਹ ਖੋਲ ਦਿੱਤਾ ਸੀ। ਇੱਕ ਪਾਵਾਂਗੇ ਤੇਜ ਪੱਤਾ ਤੇ ਇੱਥੇ ਛੋਟੀ ਜਿਹੀ ਮੈਂ ਲਈ ਸੀ ਦਾਲਚੀਨੀ। ਥੋੜਾ ਜਿਹਾ ਪਾ ਲਾਂਗੇ ਆਪਾਂ ਇਹਦੇ ਵਿੱਚ ਦੇਸੀ ਘਿਓ, ਜਿਹੜੀ ਦਾਲ ਆ ਉਹ ਉਬਲੇ ਨਾ। ਇੱਥੇ ਲਏ ਅਸੀਂ ਹਰੀਆਂ ਮਿਰਚਾਂ ਕੁੱਟ ਕੇ, ਹਰੀਆਂ ਮਿਰਚਾਂ ਪਾਤੀਆਂ ਸੀ ਤੇ ਹੁਣ ਇਹਦੇ ਵਿੱਚ ਆਪਾਂ ਪਾਣੀ ਪਾ ਦੇਵਾਂਗੇ। ਪਾਣੀ ਇਹਦੇ ਵਿੱਚ ਮੈਂ ਖੁੱਲ੍ਹਾ ਹੀ ਪਾਇਆ ਕਿਉਂਕਿ ਮੈਂ ਦਾਲ ਪਹਿਲੇ ਨਹੀਂ ਸੀ ਭਿਓ ਕੇ ਰੱਖੀ ਵੀ, ਤੇ ਜੇ ਆਪਾਂ ਪਹਿਲੇ ਦਾਲ ਭਿਓ ਕੇ ਰੱਖੀਏ ਤੇ ਫਿਰ ਪਾਣੀ ਇਹਦੇ ਵਿੱਚ ਆਪਾਂ ਜਿੰਨੀ ਆਪਾਂ ਦਾਲ ਲਈ, ਦੋ ਕੌਲੀਆਂ ਦਾਲ ਦੀਆਂ ਹੋ ਜਾਣ, ਫਿਰ ਆਪਾਂ ਚਾਰ ਕੌਲੀਆਂ ਪਾਣੀ ਦੀਆਂ ਇਹਦੇ ਵਿੱਚ ਐਡ ਕਰ ਦੇਵਾਂਗੇ। ਤੇ ਪਰ ਅਸੀਂ ਉਸੇ ਵੇਲੇ ਦਾਲ ਧੋ ਕੇ ਕੁੱਕਰ 'ਚ ਪਾਈ ਸੀ। ਪਾਣੀ ਇੱਥੇ ਮੈਂ ਹੋਰ ਪਾ ਦਿੱਤਾ ਸੀ ਤੇ ਕੁੱਕਰ ਦਾ ਢੱਕਣ ਬੰਦ ਕਰ ਦੇਵਾਂਗੇ। ਕੁੱਕਰ ਨੂੰ ਮੈਂ ਇੰਡਕਸ਼ਨ ਉੱਪਰ ਰੱਖ ਦਿੱਤਾ ਸੀ। ਆਪਾਂ ਇਹਨੂੰ ਪੰਜ ਸੀਟੀਆਂ ਦਵਾ ਦੇਵਾਂਗੇ। ਚਾਰ ਪੰਜ ਵਿਸਲਾਂ ਆ ਗਈਆਂ ਸੀ ਤੇ ਕੁੱਕਰ ਨੂੰ ਆਪਾਂ ਹੁਣ ਖੋਲ ਦੇਵਾਂਗੇ। ਇੰਡਕਸ਼ਨ ਨੂੰ ਮੈਂ ਬੰਦ ਕਰ ਦਿੱਤਾ ਸੀ ਤੇ ਦਾਲ ਘੁਲ ਗਈ ਆ ਤੇ ਹੁਣ ਆਪਾਂ ਤੜਕੇ ਦੀ ਤਿਆਰੀ ਕਰਾਂਗੇ। ਪੈਨ ਦੇ ਵਿੱਚ ਸਰੋਂ ਦਾ ਤੇਲ ਪਾ ਦੇਵਾਂਗੇ। ਤੇਲ ਨੂੰ ਗਰਮ ਕਰ ਲਵਾਂਗੇ ਆਪਾਂ। ਤੇਲ ਗਰਮ ਹੋ ਗਿਆ, ਇੱਕ ਚਮਚਾ ਜੀਰੇ ਦਾ ਪਾ ਦੇਵਾਂਗੇ। ਜੀਰਾ ਤੜਕ ਗਿਆ, ਇੱਥੇ ਬਰੀਕ ਕੱਟਿਆ ਲਸਣ ਤੇ ਅਦਰਕ ਉਹ ਵੀ ਪਾ ਦੇਵਾਂਗੇ ਬਰੀਕ ਬਰੀਕ।
2 ਮਿੰਟ ਵਾਸਤੇ ਇਹਨੂੰ ਭੁੰਨ ਲਵਾਂਗੇ ਆਪਾਂ। ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ 5 ਮਿੰਟ ਭੁੰਨ ਲਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ 2 ਟਮਾਟਰ ਕੱਟੇ ਸੀ ਤੇ ਉਹਨਾਂ ਨੂੰ ਵੀ ਆਪਾਂ ਵਿੱਚ ਇਹਨਾਂ ਨੂੰ ਭੁੰਨ ਦੇਵਾਂਗੇ। ਥੋੜਾ ਜਿਹਾ ਨਮਕ ਪਾ ਦਾਂਗੇ। ਨਮਕ ਮੈਂ ਦੇਖਿਆ ਸੀ ਦਾਲ ਵਿੱਚ ਘੱਟ ਸੀ। ਥੋੜੀ ਜਿਹੀ ਆਪਾਂ ਹਲਦੀ ਪਾ ਦੇਵਾਂਗੇ ਤੇ ਇਹ 'ਚ ਥੋੜੀ ਮੈਂ ਕਸ਼ਮੀਰੀ ਲਾਲ ਮਿਰਚ ਐਡ ਕਰ ਦੇਵਾਂਗੇ। 2 ਹਰੀਆਂ ਮਿਰਚਾਂ ਸਾਬਤ ਪਾ ਦਿੱਤੀਆਂ ਸੀ ਤੇ ਮਸਾਲੇ ਨੂੰ ਮਿਕਸ ਕਰ ਦੇਵਾਂਗੇ। ਮਸਾਲੇ ਨੂੰ ਆਪਾਂ 2 ਮਿੰਟ ਵਾਸਤੇ ਇਹਨੂੰ ਹੋਰ ਭੁੰਨਾਂਗੇ। ਜਿਹੜੇ ਟਮਾਟਰ ਚੰਗੀ ਤਰ੍ਹਾਂ ਸੌਫਟ ਹੋ ਜਾਣਗੇ ਤੇ ਉਸ ਤੋਂ ਬਾਅਦ ਆਪਾਂ ਦਾਲ ਦੇ ਵਿੱਚ ਇਹਨੂੰ ਪਾ ਦੇਵਾਂਗੇ। 1 ਚਮਚਾ ਪਾਵਾਂਗੇ ਧਨੀਆ ਪਾਊਡਰ, ਥੋੜਾ ਪਾ ਦੇਵਾਂਗੇ ਗਰਮ ਮਸਾਲਾ, ਮਿਕਸ ਕਰ ਦੇਵਾਂਗੇ। ਤੜਕਾ ਬਣ ਕੇ ਰੈਡੀ ਹੈ। ਤੜਕੇ ਨੂੰ ਆਪਾਂ ਕੁੱਕਰ ਦੇ ਵਿੱਚ ਪਾ ਦੇਵਾਂਗੇ। ਤੜਕਾ ਪਾ ਕੇ ਦਾਲ ਨੂੰ ਹੁਣ ਆਪਾਂ ਮਿਕਸ ਕਰ ਦੇਵਾਂਗੇ। ਤੇ ਜੇ ਤੁਹਾਨੂੰ ਇੱਥੇ ਦਾਲ ਪਤਲੀ ਚਾਹੀਦੀ, ਤੁਸੀਂ ਇਹਦੇ ਵਿੱਚ ਪਾਣੀ ਪਾ ਸਕਦੇ ਜੋ। ਤੇ ਦਾਲ ਨੂੰ ਆਪਾਂ 5 ਮਿੰਟ ਇਸ ਤਰ੍ਹਾਂ ਹੀ ਇਹਨੂੰ ਆਪਾਂ ਹਲੀ ਪਕਾ ਲਵਾਂਗੇ ਹੋਰ। ਦਾਲ ਨੂੰ ਚੈੱਕ ਕਰ ਲਵਾਂਗੇ ਆਪਾਂ। ਦਾਲ ਨੂੰ ਮੈਂ 5 ਮਿੰਟ ਇਸ ਤਰ੍ਹਾਂ ਹੀ ਪਕਾ ਲਿਆ ਸੀ। ਦਾਲ ਬਹੁਤ ਵਧੀਆ ਕੜ ਗਈ ਆ। ਤੇ ਦਾਲ ਦੇ ਵਿੱਚ ਆਪਾਂ ਹੁਣ ਧਨੀਏ ਨੂੰ ਪਾ ਦੇਵਾਂਗੇ ਤੇ ਇੰਡਕਸ਼ਨ ਨੂੰ ਬੰਦ ਕਰ ਦੇਵਾਂਗੇ। ਤੇ ਦਾਲ ਨੂੰ ਆਪਾਂ ਹੁਣ ਸਰਵ ਕਰ ਲਵਾਂਗੇ। ਦਾਲ ਨੂੰ ਅਸੀਂ ਕੰਟੇਨਰ ਵਿੱਚ ਪਾ ਦੇਵਾਂਗੇ। ਦਾਲ ਨੂੰ ਅਸੀਂ ਕੰਟੇਨਰ ਵਿੱਚ ਪਾਤਾ ਸੀ ਤੇ ਉੱਪਰੋਂ ਦੀ ਆਪਾਂ ਦੇਸੀ ਘਿਓ ਪਾ ਦੇਵਾਂਗੇ ਦਾਲ ਦੇ ਵਿੱਚ। ਤੇ ਜੇ ਤੁਹਾਨੂੰ ਮੇਰੇ ਦਾਲ ਬਣਾਉਣ ਦਾ ਤਰੀਕਾ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।